ਸਕਦੇ। ਜਿੰਨੀਆਂ ਜ਼ਿਆਦਾ ਮੁਸੀਬਤਾਂ ਆਉਂਦੀਆਂ ਨੇ ਜ਼ਿੰਦਗੀ 'ਚ, ਬਹੁਤ ਕੁਝ ਸਿਖਾ ਕੇ ਜਾਂਦੀਆਂ ਨੇ। ਮੁਸੀਬਤਾਂ 'ਚੋਂ ਲੰਘ ਕੇ ਹੀ ਸਾਨੂੰ ਆਪਣੇ ਤੇ ਬਗਾਨਿਆਂ ਦਾ ਪਤਾ ਲੱਗਦਾ ਹੈ। ਮੁਸੀਬਤ ਉਹ ਛਾਨਣੀ ਹੁੰਦੀ ਹੈ ਜਿਹਦੇ ਵਿੱਚ ਤੁਹਾਡੇ ਆਪਣੇ ਤੇ ਕੋਲ ਰਹਿ ਜਾਣਗੇ, ਜਿਹੜੇ ਮਤਲਬੀ ਸਨ ਉਹ ਭੱਜ ਜਾਣਗੇ। ਕਈ ਵਾਰੀ ਸਟੇਜਾਂ ਤੋਂ ਬੇਨਤੀ ਕੀਤੀ ਹੈ, ਜਿਹੜਾ ਬੰਦਾ ਦੁੱਖਾਂ ਵਿੱਚ ਤੁਹਾਡਾ ਸਾਥ ਨਹੀਂ ਨਾ ਛੱਡਦਾ, ਉਹਨੂੰ ਜ਼ਿੰਦਗੀ 'ਚ ਕਦੇ ਧੋਖਾ ਨਾ ਦਿਓ। ਜੇ ਤੁਹਾਡੀ ਜ਼ਿੰਦਗੀ 'ਚ ਮੁਸ਼ਕਲ ਆਈ ਹੈ ਨਾ, ਕੋਈ ਦੁੱਖ ਆ ਗਿਆ ਤੇ ਕਿਸੇ ਬੰਦੇ ਨੇ ਤੁਹਾਡਾ ਬੜਾ ਸਾਥ ਦਿੱਤਾ, ਕਿਸੇ ਰਿਸ਼ਤੇਦਾਰ ਨੇ ਤੁਹਾਡੇ ਮੋਢੇ ਨਾਲ ਮੋਢਾ ਦੇ ਕੇ ਤੁਹਾਡੇ ਨਾਲ ਖੜਾ ਰਿਹਾ, ਉਸ ਬੰਦੇ ਨੂੰ ਕਦੇ ਵੀ ਆਪਣੀ ਜ਼ਿੰਦਗੀ 'ਚ ਛੱਡਿਓ ਨਾ, ਕਿਉਂਕਿ ਉਹ ਤੁਹਾਡੀ ਜ਼ਿੰਦਗੀ 'ਚ ਨਾ ਪੈਸੇ ਨਾਲੋਂ ਵੀ ਕਿਤੇ ਜ਼ਿਆਦਾ ਕੀਮਤੀ ਹੈ। ਉਹਨੂੰ ਕਦੇ ਧੋਖਾ ਦੇਣ ਦੀ ਕੋਸ਼ਿਸ਼ ਨਾ ਕਰਿਓ, ਉਹਦੇ ਨਾਲ ਕਦੇ ਚਲਾਕੀ ਨਾ ਖੇਡਿਓ, ਉਹਦੇ ਨਾਲ ਕਦੇ ਝੂਠ ਨਾ ਬੋਲਿਓ, ਕਿਉਂਕਿ ਉਹ ਬੰਦਾ ਤੁਹਾਨੂੰ ਦੁੱਖਾਂ 'ਚ ਵੀ ਛੱਡ ਕੇ ਨਹੀਂ ਗਿਆ, ਜਿੱਥੇ ਬਹੁਤ ਸਾਰੇ ਛੱਡ ਕੇ ਤੁਰ